ਨਿਰਮਲ ਸਿੰਘ ਜੀ ਰੱਤੋਂ ਕਹਿੰਦੇ ਜੀ ਇਹ ਘਟਨਾ ਹੋਈ ਆ ਜੀ ਮੇਰੇ ਬੱਚੇ ਨੂੰ ਸੱਤ ਕੇ ਲੈ ਗਏ ਆ ਇਹਨਾਂ ਨੇ ਮੁਰਿਆਂ ਦੇ ਟੀਗਾ ਲਾ ਕੇ ਮਾਰਤਾ ਜੀ ਸਾਨੂੰ ਕੋਈ ਸੁਨਾਵ ਨਹੀਂ ਗਿਆ ਥਾਣੇ ਕੋਈ ਸਾਡੀ ਕੋਈ ਸੁਣਾਈ ਨਹੀਂ ਹੋਈ ਅਸੀਂ ਲੁੱਟੇ ਗਏ ਜੀ ਅਸੀਂ ਮਾਰੇ ਗਏ ਕੋਈ ਸਾਡੀ ਸੁਣਾਈ ਨਹੀਂ ਹੋਈ ਸਾਡਾ ਬੱਚਾ ਮਾਰਿਆ ਗਿਆ ਸਾਨੂੰ ਸੁਣਾਈ ਮਿਲਣੀ ਚਾਹੀਦੀ ਆ ਕੋਈ ਦੇਖਿਆ ਸਰਕਾਰਾਂ ਦੇ ਵਾਅਦੇ ਕਰੀਆਂ ਵੀ ਨਸ਼ਾ ਮੁਕਤ ਹੋ ਗਿਆ ਕਿੰਨਾ ਕਿ ਨਸ਼ਾ ਵਿਕਦਾ ਘੜੇ ਨਸ਼ਾ ਸਾਡੇ ਇੰਨਾ ਵਿਕਦਾ ਵਾ ਕੋਈ ਲੇਖਾ ਹੀ ਨਹੀਂ ਅਹੀਂ ਬਰਬਾਦ ਹੋ ਗਏ ਸਾਡਾ ਪੁੱਤ ਮਾਰਿਆ ਗਿਆ ਨਸ਼ੇ ਦੇ ਦਰਿਆ ਵਗਣ ਦਾ ਇੱਥੇ ਸਮੈਗੀਆਂ ਨੂੰ ਫਾੜਦੇ ਨਹੀਂ ਕੋਈ ਇੱਥੇ ਹੱਲ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਉਸਮੈਕੀਏ ਮੁਰਕੇ ਮਗਰੇ ਉਹਨਾਂ ਦੀ ਮਦਦ ਕਰਨ ਚਲੇ ਜਾਂਦੇ ਆ ਤੇ ਵੇਖੋ ਕਾਹਦਾ ਇੱਥੇ ਆਲਾ ਕਿ ਜੀ ਮੇਰਾ ਕਲਾ ਸਿੰਘ ਮੇਰਾ ਵੈਂਟਰ ਮੇਰਾ ਹਰ ਤੋ ਗਿਆ ਜੀ ਫਿਰ ਜੀ ਚਾਚੀ ਦੀ ਗੱਲ ਆ ਭਰਾ ਮੇਰਾ ਨਾ ਡਿਊਟੀ ਕਰਦਾ ਪਾਣੀ ਪਾਤਾ ਉੱਥੋਂ ਇੱਕ ਤਰੀਕ ਨੂੰ ਆਇਆ ਬੋਡਾ ਮੋਹਣ ਆਇਆ ਵਾ ਤੇ ਸਾਡੇ ਪਿੰਡ ਦੇ ਮੁੰਡੇ ਦੋ ਪਿੰਡ ਦੇ ਮੁੰਡੇ ਉਹਦੇ ਨਾਲ ਯਾਰੀ ਹੋਈ ਨਿਸ਼ੇੜੀ ਹੈ ਤੇ ਇਹਨੂੰ ਨਾਲ ਲੈ ਗਿਆ ਇਹ ਤਾਂ ਪੈਸਾ ਪੋ ਹੈਗੇ ਇਹਨੂੰ ਨਾਲ ਲੈ ਗਿਆ ਕਿ ਉਹਦਾ ਸਾਬ ਤੋਂ ਇਹਨਾਂ ਸਮੈਗ ਲਈ ਮੁਰਕੇ ਮੁਰਕੇਂਦਾ ਇਹਨਾਂ ਟੀਕੇ ਲਾਏ ਰਾਜ ਟੀਕੇ ਲਾਏ ਆ ਇਹਦਾ ਭਰਾ ਮੇਰਾ ਹੀ ਉਹਨ ਤੋਂ ਟੀਕਾ ਨਹੀਂ ਲੈ ਗਿਆ ਇਹ ਛੋਟਕੇ ਮੁਰਕੇ ਭੱਜ ਗਏ ਆ ਜੀ ਹਾਂ ਮੇਰਾ ਮੇਰਾ ਡੇਟਰਾ ਦਾ ਨਾਂ ਕੀ ਗੁਰਜੀਤ ਸਿੰਘ ਨਾਂ ਦਾ ਜੀ ਨਾਲ ਕਿਹੜੇ ਬੰਦੇ ਨੇ ਨਾ ਪਿੰਡ ਦੇ ਤੋਂ ਮੁੰਡੇ ਪਹਿਲਾਂ ਅਸੀਂ ਆਖਿਆ ਵੀ ਇਹ ਕਹੇ ਕੱਲਾ ਹੀ ਆ ਹੈ ਵੀ ਇਹ ਕੱਲਾ ਵਾ ਵੇ ਕਲੇ ਠੀਕ ਆਇਆ ਮੁਰਕੇ ਸਾਨੂੰ ਅਸੀਂ ਇੱਕ ਕਮਰੇ ਵਿੱਚ ਇਹ ਵੀਡੀਓ ਵੇਖੀਆਂ ਉਹ ਚ ਦੋ ਬੰਦੇ ਸ਼ਾਵਲ ਹੋਏ ਆ ਹੈ ਮੁਰਕੇ ਅਸੀਂ ਆਪਣੀ ਕਾਰਵਾਈ ਕੀਤੀ ਹੈ ਸਰਕਾਰ ਨਾਲ ਦਿੱਤੀ ਉਹ ਇੱਕ ਨਾ ਤੇਮਿੰਦਰ ਸਿੰਘ ਹੈ ਕਹਿੰਦਾ ਕਰਨੀ ਸਿੰਘ ਜੀ ਤੇ ਸ਼ਿਕਾਇਤ ਕੀਤੀ ਤੁਸੀਂ ਹਾਂ ਸ਼ਿਕਾਇਤ ਕੀਤੀ ਜੀ ਥਾਣੇ ਕੀਤੀ ਸ਼ਿਕਾਇਤ ਕੀਤੀ ਹੈ ਕੋਈ ਉਹ ਨਾਲ ਲੋਕ ਕੋਈ ਨਹੀਂ ਕਹਿੰਦੇ ਵੀ ਜਦੋਂ ਤੁਸੀਂ ਉਹਨੂੰ ਘਰੇ ਘਰੇ ਖਾਣਾ ਨਹੀਂ ਰਿਹਾ ਤੇ ਮਰਿਆ ਕਰਉਣਾ ਹੈ ਸਾਰ ਸਾਨੂੰ ਇਹ ਕੀ ਗੱਲ ਦਾ ਪਤਾ ਨਹੀਂ ਆਈਆਂ ਵੀ ਖੱਲੇ ਕੀ ਗੱਲ ਆਏ ਤਾਂ ਲੈ ਗਿਆ ਮੈਂ ਕਿ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਤੇ ਅਸੀਂ ਅਸੀਂ ਤੁਹਾਨੂੰ ਇਹਦੀ ਇਲਾਜ ਦੇਂਦੇ ਤੁਸੀਂ ਆਦਾ ਆਪਣੀ ਕਾਰਵਾਈ ਕਰਦੇ ਜੀ ਉਹ ਕਹਿੰਦਾ ਵੀ ਨਹੀਂ ਮੈਂ ਥਾਣੇ ਵੀ ਗਿਆ ਮੈਂ ਹੀ ਅਸਚੋ ਹੀ ਉਹਨੇ ਮੇਰੀ ਕੋਈ ਸੁਣੀ ਨਹੀਂ ਕਹਿੰਦਾ ਵੀ ਨਹੀਂ ਹੁਣ ਕੋਈ ਕਾਰਵਾਈ ਨਹੀਂ ਹੋਣੀ ਜਿਹੜੀ ਤੁਸੀਂ ਥਾਣੇ ਦੇ ਵਿੱਚ ਵੀਡੀਓ ਬਣਾਈ ਉਹ ਕੀ ਘਟਾ ਜੀ ਉਹ ਮੈਂ ਮੇਰੇ ਪਿੰਡ ਦਾ ਮੁੰਡਾ ਹੀ ਸਰਾਹੀ ਮੇਰੇ ਮੜਾ ਮੁੰਡਾ ਉਹਨੇ ਉਹਨੂੰ ਭੇਜਿਆ ਕਿੰਦਾ ਸਾਡੀ ਫੋਨ ਆਇਆ ਤੋ ਉਸੇ ਜਾ ਕੇ ਤਰਖਾ ਲਿਖਾ ਕੇ ਆ ਮੈਂ ਉਸੇ ਚ ਨੇ ਮਿਲਿਆ ਵਾ ਉਹਨੇ ਵੇਖਿਆ ਆਖਿਆ ਮੇਰਾ ਭਰਾਟੀ ਕਾ ਲਾ ਕੇ ਮਰਿਆ ਵਾ ਟੀਕਾ ਲਾ ਕੇ ਮਰਿਆ ਵਾ ਤੇ ਨਾਲ ਪਿੰਡ ਦੇ ਦੋ ਮੁੰਡੇ ਤੇ ਕਹਿੰਦਾ ਤਰਖਾ ਕਿਉਂ ਦਿੱਤੀ ਮੈਂ ਹੈ ਤਰਖਾ ਅਸੀਂ ਕਿਉਂ ਪਹਿਲੇ ਸੀ ਇਹ ਕੱਲੇ ਡਿਗਾ ਲਾਇਆ ਵਾ ਮੁੜ ਕੇ ਸਾਡੇ ਕੋਲ ਆ ਕੇ ਵੀ ਇਹ ਦੋ ਬੰਦੇ ਕੰਨੇ ਹੀ ਡਿਗਾ ਲਾਇਆ ਵਾ ਮੁੜ ਕੇ ਅਸੀਂ ਤਰਖਾ ਉਹਨੇ ਸੁਣੀ ਨਹੀਂ ਕਹਿੰਦਾ ਕੋਈ ਕਾਰਵਾਈ ਨਹੀਂ ਹੋਣੀ ਰਮਾਨ ਆਪਦੇ ਘਰੇ ਬੋ ਜੀ ਸਹੀ ਮਰਕੇ ਮੈਨੂੰ ਗੁੱਸਾ ਆ ਗਿਆ ਮੈਂ ਉਸੇ ਬਾਹਰ ਵੀਡੀਓ ਪੇ ਪਾਉਣਾ ਪਿਆ ਕਿ ਮੇਰਾ ਭਰਾ ਟੀਗਾ ਲਾ ਕੇ ਮਰ ਗਿਆ ਵਾ ਇਹ ਪੁਲਿਸ ਮੇਰੀ ਕੋਈ ਸਰਵਾਈ ਨਹੀਂ ਕਰਦੀ ਇਸੇ ਗੱਲ ਤੇ ਮੁਰਕੇ ਉਸੇ ਇੱਕ ਇਹਨਾਂ ਗੁੰਡਾ ਰੱਖਿਆ ਹੋਇਆ ਹੈ ਪੁਲਿਸ ਵਾਲੇ ਉਹ ਮੇਰੇ ਕਦੀ ਮਰੇ ਆਪ ਬਣੇ ਕਦੀ ਆਪ ਬਣੇ ਮੇਰਾ ਮਗ ਵਾਲੇ ਨੂੰ ਹੋਣਾ ਪੈਂਦਾ ਮੇਰੇ ਨੇ ਤਾਂ ਫਿਰ ਉਹ ਮਾਰੇ ਆ ਜੀ ਹੈ ਉਸੇ ਮਰਕੇ ਮੈਂ ਭੱਜ ਕੇ ਮੈਂ ਮੈਂ ਭੱਜ ਕੇ ਮੈਂ ਆ ਦੇ ਪਿੰਡ ਆ ਗਿਆ ਮੁਰਕੇ ਪਿੰਡ ਦੇ ਬੰਦੇ ਮੋਦ ਬਾਰ ਮੈਂ ਇਹਨਾਂ ਨੂੰ ਮਿਲਿਆ ਮੁਰਿਆ ਇਹ ਮੁਰਕੇ ਮੇਰੇ ਨਾਲ ਨਾਲ ਗਿਆ ਹਾਂ ਜੀ ਆ ਗੱਲ ਬਾਤ ਹੋਈ ਆ ਉਹਨੇ ਜੀ ਕੁੱਟ ਮਾਰ ਦਿੱਤੀ ਜੀ ਨਹੀਂ ਨਹੀਂ ਕੁੱਟ ਮਾਰਿਆ ਜੇ ਤੂੰ ਹੱਤੋ ਬੜੀ ਬਾਈਆ ਹਾਂ ਜੋ ਬਾਈਆ ਮੇਰਾ ਨਰਾ ਹੋਣੇ ਪਤਾ ਮੈਂ ਅਸੇ ਵੀਡੀਓ ਬਣਾਉਂਦਾ ਮੇਰਾ ਮੋਬਾਈਲ ਫੋਨ ਫੜਦਾ ਮੈਂ ਨਹੀਂ ਹੁਣ ਕੰਮ ਵਾਲਾ ਹੁਣ ਕੋਈ ਕੀ ਮੰਗ ਕਰਦੇ ਇਨਸਾਫ ਮੰਗਦੇ ਜੀ ਮੇਰਾ ਭਰਾ ਮਿੱਠੀ ਗੱਲਾਂ ਕਰਿਆ ਨਾਲ ਦੋ ਪਿੰਡ ਦੇ ਮੁੰਡੇ ਆ ਜੀ ਉਹਨਾਂ ਨੂੰ ਫੜ ਕੇ ਜੇਲ੍ਹ ਚ ਦੋ ਇਨਸਾਫ ਸਾਡਾ ਇਹੋ ਹੀ ਆ ਵੀ ਜਾ ਹਣ ਗਾ ਕੋਈ ਹੋਰ ਦਾ ਇਹੋ ਜਿਹਾ ਮੌਕਾ ਪਾਣੀ ਹੁਣ ਤੁਹਾਡਾ ਭਰਾ ਵਿਆਹ ਹਾਂਜੀ ਵਿਆਹ ਜੀ ਜੀ ਬੱਚਾ ਹੈ ਜੀ ਨਹੀਂ ਬੱਚਾ ਨਹੀਂ ਪੰਜ ਛੇ ਸਾਲ ਵਿਆਹ ਨਹੀਂ ਹੋ ਗਿਆ ਜੀ ਕਿੰਨੇ ਕੰਗਰਸੀ ਤੁਹਾਡੇ ਰਹਿ ਗਈ ਸੱਤ ਹੀ ਹਾਲ ਦੀ ਉਮਰੀ ਹੈ ਜੀ ਕਿੰਨਾ ਨਸ਼ਾ ਵੇਚਦਾ ਤੁਹਾਡੇ ਜੀ ਬਹੁਤ ਜਿਆਦਾ ਸੀ ਸਾਡੇ ਜਿੱਥੇ ਪਾਵੇਂ ਦਾ ਟਰੱਕ ਭਰ ਰਿਹਾ ਉਹ ਇੰਨਾ ਨਸ਼ਾ ਵੇਚਦਾ ਸਾਡੇ ਪਿੰਡਾਂ ਦੇ ਸਾਰੇ ਪਿੰਡਾਂ ਇੰਨਾ ਨਸ਼ਾ ਵੇਚਦਾ ਜੀ ਹੈ ਇਸੇ ਕੋਈ ਨਹੀਂ ਕਾਬੂ ਜੇ ਸਪੋਰਟੀ ਨਸ਼ਾ ਮਗਾਉਂਦੀ ਹੈ ਜੀ ਹੈ ਸਾਡੀ ਕੋਈ ਮੇਰੀ ਇਹ ਪਵਿੱਤੀ ਸੀਐਮ ਸਾਹਿਬ ਨੂੰ ਇਹ ਨਸ਼ਾ ਬੰਦ ਕਰਵਾ ਦੇ ਸਾਨੂੰ ਇਨਸਾਫ਼ ਦਵਾ ਦੇ ਹਨ ਕੋਈ ਕਿਸੇ ਕੋ ਨਹੀਂ ਚਾਹੀਦਾ ਸਾਨੂੰ ਤੇ ਸਾਡੇ ਪਿੰਡ ਦੇ ਮੁੰਡੇ ਆ ਜੀ ਮੇਰਾ ਭਰਾ ਮਾਰ ਕੇ ਛੁੱਟ ਗਿਆ ਸਾਨੂੰ ਫੋਨ ਲਾਉਂਦੇ ਅਸੀਂ ਮਾੜੀ ਮੋਟੀ ਉਹਦੀ ਕੇਅਰ ਕਰਦੇ ਅਸੀਂ ਹਸਪਤਾਲ ਲੈ ਕੇ ਉਹਨੂੰ ਬਚਾ ਲੈਂਦੇ ਜੀ